ਗਰੀਬੀ ਬਹੁਤ ਆਉਂਦੀ ਸੀ, ਪਰ ਲੇਕਿਨ ਲੋਕਾਂ 'ਚ ਪਿਆਰ ਬਹੁਤ ਸੀ। ਮੈਨੂੰ ਇੰਨਾ ਯਾਦ ਹੈ ਕਿ ਵੀ ਜਦੋਂ ਮੇਰਾ ਵਿਆਹ ਹੋਇਆ 81 'ਚ, ਤਾਂ ਉਸ ਟਾਈਮ ਮੇਰਾ ਘਰ ਦਾ ਖਰਚਾ 5 ਰੁਪਏ ਹੋ ਚੁੱਕਿਆ ਸੀ ਰੋਜ਼ ਦਾ।
ਮੈਰਿਜ ਤੋਂ?
ਵਿਆਹ ਹੋਇਆ, ਮੈਰਿਜ ਤੋਂ ਬਾਅਦ 5 ਰੁਪਏ ਖਰਚਾ ਹੋ ਚੁੱਕਿਆ ਸੀ। ਉਹ ਵੀ ਅਸੀਂ ਸੌਦਾ ਉਧਾਰ ਲੈਂਦੇ ਸੀ, ਤੇ ਪਿੰਡ 'ਚ ਦੁਕਾਨਾਂ ਸੀ ਦੋ।
ਅੱਛਾ ਜੀ।
6 ਮਹੀਨੇ ਦੀ ਉਧਾਰ ਦਿੰਦੇ ਸੀ। 6 ਮਹੀਨੇ ਬਾਅਦ ਸਾਡੇ ਕੋਲ ਪੈਸਾ ਨਹੀਂ ਸੀ ਹੁੰਦਾ ਦੇਣ ਵਾਸਤੇ।
ਅੱਛਾ ਜੀ।
ਮਤਲਬ ਕਿ ਸਾਲ ਭਰ 'ਚ ਵੀ ਅਸੀਂ 200-300 ਦਾ ਉਹਨਾਂ ਕੋਲ ਸੌਦਾ ਜਿਹੜਾ ਉਧਾਰ ਖਾਂਦੇ ਸੀ, ਉਹ ਵੀ ਦੇਣਾ ਬੜਾ ਮੁਸ਼ਕਿਲ ਹੁੰਦਾ ਸੀ। ਤੇ ਅੱਜ ਕੱਲ੍ਹ ਦੇ ਲੋਕਾਂ 'ਚ ਪਿਆਰ ਹੈ ਨਹੀਂ।
ਪਰ ਲੋਕ ਤਾਂ ਉਹੀ ਹੈ ਨਾ?
ਲੋਕ ਉਹੀ ਹੈ। ਮੈਂ ਹੁਣ ਆਪਣੇ ਅੱਖੀਂ ਦੇਖਿਆ, ਮੈਂ 70 ਸਾਲ ਦੀ ਉਮਰ 'ਚ 70 ਲਾਸ਼ਾਂ ਨਵਾਈਆਂ ਹੋਣੀਆਂ। ਜੋ ਬਜ਼ੁਰਗ ਦੀ ਡੈਥ ਹੁੰਦੀ ਸੀ, ਤਾਂ ਮੈਨੂੰ ਭੇਜਦੇ ਸੀ, "ਜਾ ਵੀ ਚਾਰ ਬੰਦੇ ਲੈ ਜਾ, ਇਹਨੂੰ ਚੰਗੀ ਤਰ੍ਹਾਂ ਨਵ੍ਹਾ ਲੈ।" ਲੈਣ ਜਾਣਾ, ਪਹਿਲੇ ਪੁੱਛਣਾ, "ਕਿੰਨੇ ਵਜੇ ਦਾ ਸੰਸਕਾਰ ਹੈ?" ਵੀ 12 ਵਜੇ ਦਾ। ਬਸ 11:30 ਆ ਜਾਣਾ। ਰੀਤੀ ਰਿਵਾਜ ਰਹੇ ਨਹੀਂ। ਅੱਛਾ। ਕੋਈ ਰੀਤੀਆਂ ਨੂੰ ਤਾਂ ਮੰਨਦਾ ਹੀ ਨਹੀਂ। ਇਹ ਬਜ਼ੁਰਗ ਨੇ ਜਿਹੜੇ, ਚੁੱਪ ਰਹਿ ਕੇ ਠੀਕ ਹੈ। ਜੇ ਆਪਾਂ ਕਿਸੇ ਨੂੰ ਸਲਾਹ ਦਿੰਦੇ ਆਂ, ਉਹ ਮੰਨਦੇ ਤਾਂ ਹੈ। ਬਿਜ਼ਨਸ ਔਰ ਪੈਸਾ। ਜਦ ਕਿ ਮੈਂ ਤਾਂ ਇਹ ਜਾਣਦਾ ਵੀ ਇੱਕ ਮਾਚਸ ਦੀ ਤੀਲੀ ਵੀ ਨਾਲ ਨਹੀਂ ਜਾਣੀ। ਮੁੰਡਾ ਬੜਾ ਸੋਹਣਾ ਹੈ, ਸੁਥਰਾ ਹੈ, ਅਕਲਵਾਨ ਹੈ, ਗੁਣਵਾਨ ਹੈ, ਅੱਛੀ ਤਰ੍ਹਾਂ ਨਾਲ ਤੁਹਾਡੀ ਲੜਕੀ ਨੂੰ ਰੱਖੇਗਾ। ਜੀ। ਤੇ ਐਵੇਂ ਹੁੰਦਾ ਸੀ। ਹੁਣ ਤਾਂ ਦਲਾਲ, ਹੁਣ ਮੈਰਿਜ ਬਿਊਰੋ ਵਾਲੇ ਹੈ, ਦਲਾਲ ਬਣ ਗਏ। 21,000, 31,000, 51,000, ਕਿਹੋ ਜਿਹੀ ਪਾਰਟੀ ਚਾਹੀਦੀ ਹੈ। ਉਸ ਟਾਈਮ ਪਾਰਟੀਆਂ ਨਹੀਂ ਸੀ ਗਿਣਦੇ। ਅੱਛਾ। ਮੇਰੇ ਪਿਤਾ ਜੀ ਨੇ ਸਾਫ਼ ਜਵਾਬ ਦੇ ਦਿੱਤਾ। ਕਹਿੰਦਾ, "ਨਹੀਂ, ਅਸੀਂ ਦੇਖਣ ਨਹੀਂ ਜਾਣਾ, ਜਿਹੋ ਜਿਹੀ ਹੈ ਸਾਡੀ ਨੂੰਹ।" 15-15 ਸਾਲ ਦਾ ਮੁੰਡਾ ਹੈ, ਮੋਟਰਸਾਈਕਲ, 20-20 ਹਜ਼ਾਰ ਦੇ ਮੋਬਾਈਲ ਲਏ ਪਏ। ਸਾਡੇ ਜਿੰਨੇ ਸ਼ਹਿਰਾਂ 'ਚ ਉਹਨਾਂ ਦੇ ਰਿਸ਼ਤੇਦਾਰ ਹੁੰਦੇ ਸੀ, ਉਹਨਾਂ ਸ਼ਹਿਰਾਂ 'ਚ ਬੰਦੇ ਭੇਜਣੇ ਪੈਂਦੇ ਸੀ, ਤਾਂ ਜਾ ਕੇ ਸੁਨੇਹਾ ਲੱਗਦਾ ਸੀ। ਹੁਣ 4 ਵਜੇ ਮੌਤ ਹੋਵੇ, 4:30 ਸਾਰੇ ਰਿਸ਼ਤੇਦਾਰ ਨੂੰ ਪਤਾ ਹੋਵੇ ਮਰ ਗਏ। ਹੈ, ਵਿਗਿਆਨ ਹੈ, ਟੀਵੀ ਹੈ, ਮੋਬਾਈਲ ਹੈ, ਇਹਨਾਂ ਵਿੱਚ ਥੋੜ੍ਹੀ ਜਿਹੀ ਬੱਚਿਆਂ ਦੇ ਗਲਤ ਅਸਰ ਪਿਆ। ਭਾਈ, ਅਸੀਂ ਆਰਓ ਨਹੀਂ ਲਵਾਉਣਾ। ਕਹਿੰਦਾ, "ਕਿਉਂ?" ਮੈਂ ਕਿਹਾ, "ਰੱਬ ਪਾਗਲ ਹੈ ਜਿਹਨੇ ਧਰਤੀ ਸ਼ੋਰਾ ਪਾਤਾ? ਜੀ। ਜੋ ਅਸੀਂ ਖਾਂਦੇ ਹਾਂ ਉਹਨੂੰ ਪਚਾਉਣ ਵਾਸਤੇ। ਜੇ ਅਸੀਂ ਸ਼ੋਰੇ ਵਾਲਾ ਪਾਣੀ ਨਹੀਂ ਪੀਵਾਂਗੇ ਤੇ ਸਾਡਾ ਪਾਚਨ ਕਿਰਿਆ ਕਿਵੇਂ ਸਹੀ ਰਹੇਗੀ?" ਮੈਂ ਹਲੇ ਵੀ ਉਸੇ ਪੁਰਾਣੇ ਹਾਲਾਤ ਤੇ ਹੀ ਚੱਲ ਰਿਹਾ। ਮੈਂ ਨਵੀਂ ਪਨੀਰੀ 'ਚ ਪੈਰ ਨਹੀਂ ਰੱਖਿਆ।
ਸਤਿ ਸ਼੍ਰੀ ਅਕਾਲ, ਫਿਰ ਆਪਾਂ ਜੁੜ ਚੁੱਕੇ ਹਾਂ ਤੁਹਾਡੇ ਨਾਲ ਦੂਜੇ ਐਪੀਸੋਡ ਦੇ ਵਿੱਚ, ਕਿੱਸੇ ਪੁਰਾਣੇ ਦੇ ਵਿੱਚ। ਸੋ ਗੱਲਾਂ ਬਾਤਾਂ ਕਰਨ ਦੇ ਲਈ ਅੱਜ ਸਾਡੇ ਨਾਲ ਫਿਰ ਚੰਦਰਭਾਨ ਜੀ ਜੁੜੇ ਹੋਏ ਨੇ। ਚੰਦਰਭਾਨ ਜੀ, ਸੋ ਪਹਿਲਾ ਐਪੀਸੋਡ ਲੋਕਾਂ ਨੇ ਬਹੁਤ ਪਿਆਰ ਦਿੱਤਾ, ਸੋ ਹੁਣ ਆਪਾਂ ਗੱਲਾਂ ਬਾਤਾਂ ਉਹੀ ਆਪਾਂ ਜਾਰੀ ਕਰਾਂਗੇ। ਅੱਛਾ, ਫਿਰ ਕੀ ਹੋਇਆ ਜਿਸ ਟਾਈਮ ਜਾਂਸਲੇ ਆ ਗਏ ਸੀ? ਉਸ ਟਾਈਮ ਆਪਾਂ ਬਚਪਨ ਤੋਂ ਤੁਹਾਡੇ ਸ਼ੁਰੂ ਕਰਾਂਗੇ, ਕਿਉਂਕਿ ਇਹ ਤੁਸੀਂ ਗੱਲਾਂ ਬਾਤਾਂ ਯਾਨੀ ਪਾਕਿਸਤਾਨ ਦੀਆਂ ਦੱਸੀਆਂ ਕਿ ਕਿਸ ਤਰੀਕੇ ਦੇ ਨਾਲ ਉੱਥੋਂ ਆਏ ਸੀ ਤੁਸੀਂ। ਜੀ। ਇੱਥੇ ਆ ਕੇ ਫਿਰ ਆਪਣਾ ਪੈਰ ਕਿਵੇਂ ਜਮਾਇਆ? ਅੱਜ ਇੱਕ ਵੱਡਾ, ਯਾਨੀ ਤੁਹਾਡੇ ਬੱਚਿਆਂ ਦਾ ਵੀ ਨਾਮ ਹੈ, ਤੁਹਾਡਾ ਨਾਮ ਹੈ। ਫਿਰ ਕਿਸ ਤਰ੍ਹਾਂ ਕੁ ਆਪਣਾ ਪੈਰ ਜਮਾਇਆ ਇੱਥੇ ਆ ਕੇ?
ਪੈਰ ਤਾਂ ਐਵੇਂ ਜੰਮਿਆ ਵੀ ਗਰੀਬੀ ਬਹੁਤ ਆਉਂਦੀ ਸੀ, ਪਰ ਲੇਕਿਨ ਲੋਕਾਂ 'ਚ ਪਿਆਰ ਬਹੁਤ ਸੀ। ਸਾਡੇ ਜਿਹੜੇ ਵੀ ਪੜੋਸੀ ਉਰੇ ਸੀ, ਛੋਟੀ ਛੋਟੀ ਮੁਸੀਬਤ ਦੇ ਵਿੱਚ ਵੀ ਖੜ੍ਹ ਜਾਂਦੇ ਸੀ। ਮੈਨੂੰ ਇੰਨਾ ਯਾਦ ਹੈ ਕਿ ਵੀ ਜਦੋਂ ਮੇਰਾ ਵਿਆਹ ਹੋਇਆ 81 'ਚ, ਤਾਂ ਉਸ ਟਾਈਮ ਮੇਰਾ ਘਰ ਦਾ ਖਰਚਾ 5 ਰੁਪਏ ਹੋ ਚੁੱਕਿਆ ਸੀ।
ਜਿਸ ਟਾਈਮ ਮੈਰਿਜ ਤੋਂ?
ਵਿਆਹ ਹੋਇਆ, ਮੈਰਿਜ ਤੋਂ ਬਾਅਦ 5 ਰੁਪਏ ਖਰਚਾ ਹੋ ਚੁੱਕਿਆ ਸੀ। ਉਹ ਵੀ ਅਸੀਂ ਸੌਦਾ ਉਧਾਰ ਲੈਂਦੇ ਸੀ, ਇੱਥੇ ਪਿੰਡ 'ਚ ਦੁਕਾਨਾਂ ਸੀ ਦੋ।
ਅੱਛਾ ਜੀ।
6 ਮਹੀਨੇ ਦੀ ਉਧਾਰ ਦਿੰਦੇ ਸੀ ਉਹ। 6 ਮਹੀਨੇ ਬਾਅਦ ਸਾਡੇ ਕੋਲ ਪੈਸਾ ਨਹੀਂ ਸੀ ਹੁੰਦਾ ਦੇਣ ਵਾਸਤੇ।
ਅੱਛਾ ਜੀ।
ਫਸਲ ਜਿਹੜੀ ਹੁੰਦੀ ਸੀ, ਉਹ ਦਾਣਾ ਚੱਕਦੇ ਸੀ ਫਸਲ। ਜੇ ਅਗਰ ਇੱਕ ਛਮਾਹੀ 'ਚ ਦਾਣਾ ਨਹੀਂ ਹੋਇਆ, ਪੈਸੇ ਨਹੀਂ ਦਿੱਤੇ ਗਏ, ਉਹ ਤੰਗ ਨਹੀਂ ਸੀ ਕਰਦੇ। ਫਿਰ ਅਗਲੀ ਛਮਾਹੀ, ਮਤਲਬ ਕਿ ਸਾਲ ਭਰ 'ਚ ਵੀ ਅਸੀਂ ਦੋ ਤਿੰਨ ਸੌਦਾ ਉਹਨਾਂ ਕੋਲ ਸੌਦਾ ਜਿਹੜਾ ਉਧਾਰ ਖਾਂਦੇ ਸੀ, ਉਹ ਵੀ ਦੇਣਾ ਬੜਾ ਮੁਸ਼ਕਿਲ ਹੁੰਦਾ ਸੀ।
ਅੱਛਾ ਜੀ।
ਫਿਰ ਸਾਲ ਬਾਅਦ ਪੈਸੇ ਭਰਦੇ ਸੀ। ਜਿਹੜੇ ਸਾਡਾ ਹੁਣ ਪਿਆਰ ਸੀ ਲੋਕਾਂ ਨਾਲ, ਉਹ ਵੀ ਕਹਿ ਦਿੰਦੇ ਸੀ, "ਯਾਰ ਕੋਈ ਨਹੀਂ, ਅਸੀਂ ਬੈਠੇ ਹਾਂ, ਜੇ ਇਹਨਾਂ ਨੇ ਨਾ ਦਿੱਤਾ, ਅਸੀਂ ਭਰ ਦਾਂਗੇ।" ਮਤਲਬ ਇੰਨਾ ਪਿਆਰ ਸੀ। ਅੱਛਾ। ਦੁੱਖ ਦੇ ਵਿੱਚ ਜਾਂ ਸੁੱਖ ਵਿੱਚ, ਦੁੱਖ ਦੇ ਵਿੱਚ ਤਾਂ ਐਵੇਂ ਖੜ੍ਹ ਜਾਂਦੇ ਸੀ ਕਿ ਵੀ ਮਾਲਕ ਨੂੰ ਇਹ ਪਤਾ ਹੀ ਨਹੀਂ ਸੀ ਹੁੰਦਾ ਕਿ ਮੇਰੇ ਘਰ ਜੀ ਦਾ ਨੁਕਸਾਨ ਹੋਇਆ।
ਅੱਛਾ ਜੀ।
ਸਭ ਪੰਚਾਇਤ ਨੇ ਆਪਣੇ ਪੱਲਿਓਂ ਸਮਾਨ ਲਿਆਉਣਾ, ਪੱਲਿਓਂ ਰੋਟੀ ਖਵਾਉਣੀ, ਜੇ ਬਜ਼ੁਰਗ ਹੈ ਤਾਂ ਰੋਟੀ ਉਹ ਖਾਂਦੇ ਸੀ, ਉਹ ਪੱਲਿਓਂ ਖਵਾਉਣੀ। ਜਿਸ ਟਾਈਮ ਹੁੰਦਾ ਸੀ, ਉਸ ਟਾਈਮ ਹੌਲੀ ਹੌਲੀ ਕਰਕੇ ਉਹਨਾਂ ਦਾ ਪੈਸਾ ਉਤਾਰ ਦਿੱਤਾ ਜਾਂਦਾ ਸੀ। ਮਤਲਬ ਕਿ ਪੱਲੇ ਨਹੀਂ ਸੀ ਹੁੰਦਾ।
ਯਾਨੀ ਭਲੇ ਵੇਲੇ ਦੀਆਂ ਗੱਲਾਂ, ਵਧੀਆ ਵਧੀਆ ਲੋਕ ਸੀ।
ਹਾਂ, ਵਧੀਆ ਲੋਕ।
ਪਰ ਅੱਜ ਵੀ ਲੋਕ ਉਹੀ ਨੇ, ਥੋੜ੍ਹੇ ਬਜ਼ੁਰਗ ਹੋ ਗਏ, ਪਰ ਪਿਆਰ ਕਿੱਥੇ ਰਹਿ ਗਿਆ?
ਨਹੀਂ, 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 ਇਹ ਅੱਜ ਕੱਲ੍ਹ ਦੇ ਲੋਕਾਂ 'ਚ ਪਿਆਰ ਹੈ ਨਹੀਂ।
ਪਰ ਲੋਕ ਤਾਂ ਉਹੀ ਹੈ ਨਾ।
ਲੋਕ ਉਹੀ ਹੈ। ਇਹ ਜਿਹੜੇ ਲੋਕਾਂ 'ਚ ਪਿਆਰ ਕਿਉਂ ਹੋਇਆ ਹੈ? ਪੈਸਾ ਜ਼ਿਆਦਾ ਹੋ ਗਿਆ। ਟਾਈਮ ਦੀ ਕਦਰ ਇੰਨੀ ਹੈ ਕਿ ਆਪਣੇ ਬਿਜ਼ਨਸ ਤੇ ਟਾਈਮ ਦੇਣਗੇ, ਕਿਸੇ ਦੁੱਖ ਸੁੱਖ ਵੀ ਟਾਈਮ ਨਹੀਂ ਦੇ ਸਕਦੇ। ਮੈਂ ਹੁਣ ਆਪਣੇ ਅੱਖੀਂ ਦੇਖਿਆ, ਮੈਂ 70 ਸਾਲ ਦੀ ਉਮਰ 'ਚ 70 ਲਾਸ਼ਾਂ ਨਵਾਈਆਂ ਹੋਣੀਆਂ ਆਪਣੀ ਉਮਰ 'ਚ। ਮੈਂ ਇੰਨਾ ਸਿਆਣਾ ਸੀ, ਹਰ ਗੱਲ ਨੂੰ 1 ਮਿੰਟ 'ਚ ਫੜ ਲੈਂਦਾ ਸੀ। ਜੋ ਬਜ਼ੁਰਗ ਦੀ ਡੈਥ ਹੁੰਦੀ ਸੀ, ਤਾਂ ਮੈਨੂੰ ਭੇਜਦੇ ਸੀ, "ਜਾ ਵੀ ਚਾਰ ਬੰਦੇ ਲੈ ਜਾ, ਇਹਨੂੰ ਚੰਗੀ ਤਰ੍ਹਾਂ ਨਵ੍ਹਾ ਲੈ।" ਅੱਛਾ। ਨਵ੍ਹਾ ਦੇਣਾ, ਫਿਰ ਸੰਸਕਾਰ ਕਰਕੇ ਆਉਣਾ, ਫਿਰ ਪੰਚਾਇਤ ਰੋਟੀ ਬਣਾ ਕੇ ਰੱਖਦੀ ਸੀ, ਫਿਰ ਉਹਨਾਂ ਨੂੰ ਰੋਟੀ ਖਵਾਉਣੀ। 70 ਮੈਂ ਆਪਣੀ ਹੱਥਾਂ ਨਾਲ ਲਾਸ਼ਾਂ ਜਲਾਈਆਂ। ਪਰ ਹੁਣ ਉਸ ਟਾਈਮ ਤਰੀਕਾ ਸੀ ਲਾਸ਼ਾਂ ਜਲਾਉਣ ਦਾ, ਕਿਵੇਂ ਲੈ ਜਾਣਾ ਹੈ, ਕਿਵੇਂ ਨਵ੍ਹਾਉਣਾ ਹੈ, ਕਿਹੜੇ ਪਾਸੇ ਪੈਰ ਕਰਨੇ ਹੈ, ਕਿਹੜੇ ਪਾਸੇ ਸਿਰ ਕਰਨਾ ਹੈ, ਚਿਤਾ ਕਿਵੇਂ ਚਿਣਨੀ ਹੈ। ਪਰ ਹੁਣ ਉਹ ਗੱਲਾਂ ਰਹੀਆਂ ਨਹੀਂ, ਹੁਣ ਤਾਂ ਫਾਰਮੈਲਿਟੀ ਹੈ। ਕਿਸੇ ਦਾ ਬਜ਼ੁਰਗ ਮਰ ਗਿਆ ਜਾਂ ਕੋਈ ਜਵਾਨ ਮੌਤ ਡੈਥ ਹੋ ਗਈ, ਟਾਈਮ ਟੂ ਟਾਈਮ ਜਾਣਾ, ਪਹਿਲੇ ਪੁੱਛਣਾ ਕਿੰਨੇ ਵਜੇ ਦਾ ਸੰਸਕਾਰ ਹੈ, ਵੀ 12 ਵਜੇ ਦਾ, ਬਸ 11:30 ਆ ਜਾਣਾ, ਬਸ ਸੰਸਕਾਰ ਹੋਇਆ, ਉੱਥੋਂ ਦੇ ਉੱਥੇ ਰਫੂ ਚੱਕਰ।
ਅੱਜ ਤੁਹਾਨੂੰ ਲੱਗਦਾ ਕਿ ਰੀਤੀ ਰਿਵਾਜ ਦੇ ਨਾਲ ਇਹ ਚੀਜ਼ਾਂ ਹੁੰਦੀਆਂ ਨੇ?
ਰੀਤੀ ਰਿਵਾਜ ਰਹੇ ਨਹੀਂ। ਅੱਛਾ। ਕੋਈ ਰੀਤੀਆਂ ਨੂੰ ਤਾਂ ਮੰਨਦਾ ਹੀ ਨਹੀਂ। ਜੇ ਮੈਂ ਹੁਣ ਬਜ਼ੁਰਗ ਹਾਂ, ਜੇ ਮੈਂ ਕਿਸੇ ਬੱਚੇ ਨੂੰ ਜਾਂ ਕਿਸੇ ਆਪਣੇ ਛੋਟੀ ਉਮਰ ਨੂੰ ਸਮਝਾਇਆ ਵੀ ਇਹ ਕੰਮ ਐਵੇਂ ਕਰ, ਇਹ ਐਵੇਂ ਸਹੀ ਰਹੇਗਾ, ਪਰ ਨਹੀਂ, ਉਹਨੇ ਆਪਣੀ ਮਨਮਾਨੀ ਕਰਨੀ। ਉਹ ਸਾਨੂੰ ਗਲਤ ਲੱਗਦਾ, ਅਸੀਂ ਫਿਰ ਪਿੱਛੇ ਬੈਠ ਜਾਂਦੇ ਹਾਂ, ਕਰੀ ਜਾਓ ਜਿਵੇਂ ਮਰਜ਼ੀ।
ਯਾਨੀ ਅੱਜ ਨੌਜਵਾਨ ਆਪਣੀ ਚਲਾਉਂਦੇ ਆ।
ਆਪਣੀ ਚਲਾਉਂਦੇ ਨੇ, ਉਹ ਬਜ਼ੁਰਗਾਂ ਦੀ ਗੱਲ ਨਹੀਂ ਮੰਨਦੇ। ਅੱਛਾ। ਹਾਂ, ਹੁਣ ਭੋਗ ਹੈ, 13 ਦਿਨ ਜਾਂ 14 ਦਿਨ ਬਾਅਦ ਭੋਗ ਪੈਂਦਾ ਹੈ, ਉੱਥੇ ਵੀ ਫਾਰਮੈਲਿਟੀ ਹੈ, ਇੱਕ ਤੋਂ ਦੋ ਭੋਗ ਹੈ, ਅਗਲਾ 1:45 ਆਉਂਦਾ ਹੈ, ਮੂੰਹ ਦਿਖਾਇਆ, ਆ ਗਿਆ ਜੀ, ਹਾਜ਼ਰ ਜੀ, ਚਲੋ ਬਸ ਜਾ ਰਹੇ। ਪਰ ਜਿਹਦੇ ਨਾਲ ਬੀਤਦੀ ਹੈ, ਉਹਨੂੰ ਤਾਂ ਪਤਾ ਹੁੰਦਾ ਨਾ ਵੀ ਮੇਰੇ ਘਰ ਮੌਤ ਹੋਈ ਹੈ।
ਗੱਲ ਸਹੀ ਹੈ ਜੀ, ਕਿਤੇ ਨਾ ਕਿਤੇ ਅੱਜ ਸਾਰਾ ਕੁਝ ਰਿਸ਼ਤੇ ਨਾਤੇ ਇਹ ਕਮਜ਼ੋਰ ਹੁੰਦੇ ਜਾ ਰਹੇ ਨੇ। ਜਿੱਦਾਂ ਤੁਸੀਂ ਕਿਹਾ ਕਿ ਪਹਿਲਾਂ ਬੜੇ ਰਿਸ਼ਤੇ ਕਾਇਮ ਸੀ ਕਿ ਲੋਕ ਯਾਨੀ ਆਉਂਦੇ ਸੀ, ਇੱਕ ਦੂਜੇ ਨੂੰ ਮਿਲਦੇ ਸੀ, ਰੋਟੀਆਂ ਖਾਣਾ ਆਪਣਾ, ਇੱਕ ਦੂਜੇ ਪਤਾ ਨਹੀਂ ਲੱਗਦਾ ਸੀ ਦੁੱਖ ਸੁੱਖ ਦੇ ਵਿੱਚ। ਕੋਈ ਇੱਦਾਂ ਦੀ ਗੱਲਬਾਤ ਕਿ ਅੱਜ ਵੀ ਦਿਲ ਨੂੰ ਛੂੰਹਦੀ ਹੈ ਤੇ ਯਾਦ ਕਰਕੇ ਅੱਖਾਂ ਨਮ ਹੋ ਜਾਂਦੀਆਂ ਨੇ, ਕੋਈ ਜ਼ਿੰਦਗੀ ਦੇ ਵਿੱਚ ਕੁਝ ਇੱਦਾਂ ਦੇ ਕਿੱਸੇ ਹੁੰਦੇ ਨੇ?
ਮੈਂ ਤਾਂ ਇੱਕ ਜਾਣਿਆ ਜੀ, ਜੇ ਬਜ਼ੁਰਗ ਨੇ ਜਿਹੜੇ ਚੁੱਪ ਰਹਿ ਕੇ ਠੀਕ ਹੈ। ਜੇ ਆਪਾਂ ਕਿਸੇ ਨੂੰ ਸਲਾਹ ਦਿੰਦੇ ਹਾਂ, ਉਹ ਮੰਨਦੇ ਤਾਂ ਹੈ। ਤੇ ਸਲਾਹ ਦੇਣਾ ਵੀ ਠੀਕ ਨਹੀਂ ਹੈ। ਮੇਰੇ ਖਿਆਲ ਆਉਣ ਵਾਲੇ ਟਾਈਮ 'ਚ ਕੋਈ ਬੱਚਾ ਕਿਸੇ ਦਾ ਪਿਆਰ ਨਹੀਂ ਹੋਏਗਾ, ਕਿਸੇ ਨੂੰ ਕੋਈ ਕਿਸੇ ਦਾ ਦਰਦ ਨਹੀਂ ਹੋਏਗਾ। ਹਰ ਕੋਈ ਆਪਣੀ ਮਨਮਾਨੀ ਕਰੇ, ਬਿਜ਼ਨਸ ਔਰ ਪੈਸਾ। ਜਦ ਕਿ ਮੈਂ ਤਾਂ ਇਹ ਜਾਣਦਾ ਵੀ ਇੱਕ ਮਾਚਸ ਦੀ ਤੀਲੀ ਵੀ ਨਾਲ ਨਹੀਂ ਜਾਣੀ।
ਸਹੀ ਗੱਲ।
ਸਮਾਜ ਸੇਵਾ ਕਰ ਲਓ, ਪਿਆਰ ਨਾਲ ਬੋਲੋ। ਪਿਆਰ ਨਾਲ ਕਿਸੇ, ਮੈਂ ਤਾਂ ਬਜ਼ੁਰਗ ਹਾਂ ਨਾ, ਜਿਹੜਾ ਨੌਜਵਾਨਾਂ ਨੂੰ ਪਤਾ ਨਹੀਂ ਹੈ ਵੀ ਮੈਂਨੇ ਕਿਵੇਂ ਬੋਲਣਾ ਹੈ, ਕਿਆ ਕਰਨਾ ਹੈ, ਮੈਂ ਤਾਂ ਪਤਾ ਹੈ। ਜੇ ਆਪਾਂ ਨੌਜਵਾਨ ਨਾਲ ਪਿਆਰ ਨਾਲ ਗੱਲ ਕਰਦੇ ਹਾਂ ਤਾਂ ਸ਼ਾਇਦ ਉਹਨੂੰ ਉਹ ਗੱਲ ਚੰਗੀ ਲੱਗੇਗੀ। ਜੇ ਉਹ ਸਾਡੇ ਨਾਲ ਬਦਤਮੀਜ਼ੀ ਸਲੂਕੀ ਨਾਲ, ਬਦਸਲੂਕੀ ਨਾਲ ਗੱਲ ਕਰਦਾ, ਜੇ ਅਸੀਂ ਵੀ ਬਦਸਲੂਕੀ ਨਾਲ ਗੱਲ ਕਰਾਂਗੇ ਤਾਂ ਫਿਰ ਉਹਦੇ ਸਾਡੇ 'ਚ ਫਰਕ ਕਿਆ ਹੈ?
ਅੱਛਾ, ਜਿਸ ਤਰ੍ਹਾਂ ਤੁਹਾਡਾ ਜਿਸ ਟਾਈਮ ਮੈਰਿਜ ਹੋਈ, ਅੱਜ ਕੱਲ੍ਹ ਦੇਖਿਆ ਜਾਂਦਾ ਕਿ ਜਿਸ ਤਰ੍ਹਾਂ ਆਪਣੀਆਂ ਕੁੜੀਆਂ ਹੁੰਦੀਆਂ ਨੇ, ਬੀਬੀਆਂ ਹੁੰਦੀਆਂ ਨੇ, ਜੀ। ਪਹਿਲਾਂ ਹੀ ਦੇਖ ਦਿਖਾਈ ਹੋ ਜਾਂਦੀ ਹੈ, ਲਵ ਮੈਰਿਜਾਂ ਹੁੰਦੀਆਂ, ਫੋਨਾਂ ਤੇ ਲੱਗੇ ਰਹਿੰਦੇ ਆ। ਯਾਨੀ ਜਿੱਦਾਂ ਕਹਿ ਦਿੰਦੇ ਕੱਚੇ ਚਾਵਲ। ਹਾਂ। ਰਿਸ਼ਤੇ ਟੁੱਟਣ ਦਾ ਵੀ ਕਾਰਨ ਵੀ ਜਿੱਦਾਂ ਕਹਿੰਦੇ ਕਿ ਗੱਲਾਂ ਪਹਿਲਾਂ ਹੁੰਦਾ ਸੀ ਕਿ ਯਾਰ ਤੂੰ ਕਿਉਂ ਗੱਲ ਕੀਤੀ, ਕਿਉਂ ਪਿੰਡ ਗਿਆ, ਹੈ ਨਾ ਜੀ। ਤੁਹਾਡੇ ਜਿਹੜੇ ਉਸ ਟਾਈਮ ਦੀ ਦੌਰ ਦੀ ਗੱਲ ਕਰੀਏ ਆਪਾਂ, ਪੁਰਾਣੀ ਗੱਲਾਂ, ਤਾਂ ਕੁਝ ਵਿਆਹ ਦੀਆਂ ਗੱਲਾਂ ਕੁਝ ਸਾਂਝੀਆਂ ਕਰੋ।
ਹਾਂ, ਦੱਸੋ, ਹੁਕਮ ਕਰੋ।
ਕੁਝ ਗੱਲਾਂ ਉਸ ਸਮੇਂ ਦੀਆਂ, ਜਿਸ ਟਾਈਮ ਮੈਰਿਜ ਹੋਈ, ਕਿਵੇਂ ਮੈਰਿਜ ਹੋਈ, ਕਿਵੇਂ ਦੇਖਿਆ ਲੜਕੀ ਨੂੰ?
ਦੇਖੋ ਜੀ, ਐਵੇਂ ਹੈ ਕਿ ਪਹਿਲਾਂ ਵਿਚੋਲੇ ਸ਼ਾਦੀ ਕਰਦੇ ਸੀ, ਕਰਾਉਂਦੇ ਸੀ। ਪਿੰਡ ਦਾ ਪੜੋਸੀ ਹੋ ਗਿਆ, ਉਹ ਰਿਸ਼ਤਾ ਦਿੰਦਾ ਸੀ, ਫਲਾਣੇ ਦਾ ਮੁੰਡਾ ਬੈਠਾ ਹੈ, ਫਲਾਣੇ ਦੀ ਕੁੜੀ ਬੈਠੀ ਹੈ। ਫਿਰ ਉਹ ਅੱਗੇ ਆਪਣੇ ਜਿਹੜੇ ਵਿਚੋਲੇ ਹੁੰਦੇ ਸੀ, ਅੱਗੇ ਗੱਲ ਕਰਦੇ ਸੀ ਵੀ ਉਹਦਾ ਖਿਆਲ ਰੱਖ ਭਾਈ, ਫਲਾਣੇ ਦਾ ਮੁੰਡਾ ਬੜਾ ਸੋਹਣਾ ਹੈ, ਸੁਥਰਾ ਹੈ, ਅਕਲਵਾਨ ਹੈ, ਗੁਣਵਾਨ ਹੈ, ਅੱਛੀ ਤਰ੍ਹਾਂ ਤੁਹਾਡੀ ਲੜਕੀ ਨੂੰ ਰੱਖੇਗਾ। ਜੀ। ਤੇ ਐਵੇਂ ਹੁੰਦਾ ਸੀ। ਹੁਣ ਤਾਂ ਦਲਾਲ ਬਣ ਗਏ।
ਹੁਣ ਮੈਰਿਜ ਬਿਊਰੋ ਵਾਲੇ ਹੈ, ਦਲਾਲ ਬਣ ਗਏ। 21,000, 31,000, 51,000, ਕਿਹੋ ਜਿਹੀ ਪਾਰਟੀ ਚਾਹੀਦੀ ਹੈ। ਉਸ ਟਾਈਮ ਪਾਰਟੀਆਂ ਨਹੀਂ ਸੀ ਗਿਣਦੇ। ਮੇਰੀ ਮੈਰਿਜ ਤੇ ਮੈਨੂੰ ਕਹਿੰਦਾ ਰਿਹਾ ਵਿਚੋਲਾ ਵੀ ਤੂੰ ਘਰ ਵਾਲੀ ਨੂੰ ਜਾ ਕੇ ਦੇਖ ਆ। ਅੱਛਾ। ਮੇਰੇ ਪਿਤਾ ਜੀ ਨੇ ਸਾਫ਼ ਜਵਾਬ ਦੇ ਦਿੱਤਾ। ਕਹਿੰਦਾ, ਨਹੀਂ, ਅਸੀਂ ਦੇਖਣ ਨਹੀਂ ਜਾਣੀ, ਜਿਹੋ ਜਿਹੀ ਹੈ ਸਾਡੀ ਨੂੰਹ ਹੈ। ਅੱਛਾ। ਹਾਂਜੀ, ਬਿਨਾਂ ਦੇਖੇ ਮੇਰੀ ਸ਼ਾਦੀ ਹੋਈ ਹੈ।
ਠੀਕ ਹੈ ਜੀ।
ਬਿਨਾਂ ਦੇਖੇ। ਸ਼ਾਦੀ ਤੋਂ ਬਾਅਦ ਅਸੀਂ ਜਦ ਘਰ ਲੈ ਆਏ, ਜਦ ਜਾ ਕੇ ਮੈਂ ਮੂੰਹ ਦੇਖਿਆ ਵੀ ਮੇਰੀ ਘਰ ਵਾਲੀ ਕਿਹੋ ਜਿਹੀ।
ਫਿਰ ਕਦੇ ਇਦਾਂ ਨਹੀਂ ਹੁੰਦਾ ਸੀ ਕਿ ਯਾਰ ਜਦ ਜਿੱਦਾਂ ਤੁਸੀਂ ਗੱਲ ਦੱਸੀ, ਕਿਉਂਕਿ ਬਹੁਤ ਸਾਰੇ ਰਿਸ਼ਤੇ ਪਹਿਲਾਂ ਇਦਾਂ ਹੀ ਹੁੰਦੇ ਸੀ।
ਇਦਾਂ ਹੀ ਹੁੰਦੇ।
ਕਦੇ ਇਦਾਂ ਨਹੀਂ ਹੁੰਦਾ ਸੀ ਕਿ ਚਾਹੇ ਇੱਕ ਲੇਡੀਜ਼ ਨੂੰ ਜਾਂ ਬੰਦੇ ਨੂੰ ਬਾਅਦ ਦੇ ਵਿੱਚ ਪਛਾਣਨਾ ਹੁੰਦਾ ਕਿ ਯਾਰ ਮੇਰੇ ਮੇਲ ਦੀ ਤਾਂ ਹੈ ਹੀ ਨਹੀਂ? ਕਿਉਂਕਿ ਪਹਿਲਾਂ ਹੁੰਦਾ ਸੀ ਚਾਹੇ ਜਿਹੜੇ ਯਾਨੀ ਮਰਦ ਸੀ, ਯਾਨੀ ਜਿੱਦਾਂ ਕਿਸੇ ਨੇ ਵੀ 1 ਰੁਪਿਆ ਦੇ ਜਾਣਾ, ਮੈਂ ਸੁਣੀਆਂ ਨੇ ਕਿਉਂਕਿ ਗੱਲਾਂ, ਉਹ ਕਹਿੰਦੇ ਕਿ ਬਾਅਦ ਦੇ ਵਿੱਚ ਪਤਾ ਲੱਗਦਾ ਸੀ ਕਿ ਵੀ ਕੁੜੀ ਆਪਣੇ ਤੋਂ 15 ਸਾਲ ਛੋਟੀ ਹੈ, 20 ਸਾਲ ਛੋਟੀ ਹੈ, ਬਸ ਰਿਸ਼ਤਾ ਕਰ ਦਿੰਦੇ ਸੀ। ਬਾਅਦ ਚ ਮੈਂ ਦੇਖਿਆ ਕਿ ਕਈ ਵਾਰੀ ਅੱਜ ਬਜ਼ੁਰਗ ਦੇਖਦਾ, ਪਰ ਜਿਹੜੀ ਉਹਨਾਂ ਦੀ ਘਰ ਵਾਲੀਆਂ ਨੇ, ਉਹ ਕੁੜੀਆਂ ਤੱਕ ਕੁੜੀਆਂ ਲੱਗਦੀਆਂ ਨੇ ਕਿ ਜਿੱਦਾਂ ਕੁੜੀਆਂ।
ਨਹੀਂ, ਨਹੀਂ, ਉਸ ਟਾਈਮ ਇਹੋ ਜਿਹੀ ਗੱਲ ਨਹੀਂ ਸੀ ਹੁੰਦੀ। ਉਸ ਟਾਈਮ ਜਿਹੋ ਜਿਹੀ ਵੀ ਮਿਲ ਗਈ, ਸਾਡੇ ਇੱਕ ਨਾ ਬਜ਼ੁਰਗ ਸੀ, ਕਰਮਚੰਦ, ਮਰ ਗਿਆ ਹੈ। ਤਾਂ ਉਹਦਾ ਬਾਪ ਸੁਣਾਉਂਦਾ ਸੀ ਮੈਨੂੰ। ਕਹਿੰਦਾ, ਮੇਰੇ ਮੁੰਡੇ ਦਾ ਰਿਸ਼ਤਾ ਹੋਇਆ ਤੇ ਅਸੀਂ ਦੇਖੀ ਨਹੀਂ ਸੀ। ਤੇ ਜਦੋਂ ਵਿਆਹ ਹੋਇਆ ਗਿਆ ਤੇ ਵਿਆਹ ਹੋ ਕੇ ਆ ਕੇ ਆਈ, ਤਾਂ ਮੇਰੇ ਕਹਿੰਦਾ ਮੁੰਡੇ ਨੇ ਦੱਸਿਆ ਕਿ ਮੇਰੀ ਘਰ ਵਾਲੀ ਤਾਂ ਮੋਟੀ ਬੜੀ ਹੈ। ਤਾਂ ਉਹਨੇ ਫਿਰ ਆਪਣੇ ਮੁੰਡੇ ਨੂੰ ਗਾਲਾਂ ਕੱਢੀਆਂ। ਕਹਿੰਦਾ, ਉਹ ਰੋਟੀ ਪੱਕਦੀ ਹੋਗੀ, ਤੈਨੂੰ ਮੋਟੀ ਪਤਲੀ ਦੀ ਲੱਗੀ ਪਈ ਹੈ। ਜਿਹੋ ਜਿਹੀ ਹੈ ਤੈਨੂੰ ਰੱਖਣੀ ਪੈਣੀ ਹੈ। ਪਰ ਉਸ ਟਾਈਮ ਤਲਾਕ ਨਹੀਂ ਸੀ ਹੁੰਦੇ।
ਕਿਆ ਬਾਤ ਹੈ। ਅੱਛਾ ਜੀ।
ਅੱਜ ਤਾਂ ਹਵਾ ਹਵਾਈ ਹੈ, ਪਿਆਰ ਹੋਇਆ, ਮਾਂ ਪਿਓ ਦੀ ਮੰਨਣੀ ਨਹੀਂ, ਕਰ ਦੋ ਸ਼ਾਦੀ, 2 ਮਹੀਨੇ ਨਹੀਂ ਚੱਲਦੀ।
ਸਹੀ ਗੱਲ ਹੈ ਜੀ।
ਕਿਉਂਕਿ ਉਹਨਾਂ ਦੇ ਵਿਚਾਰ ਪਹਿਲਾਂ ਤਾਂ ਮਿਲਦੇ ਨੇ, ਵਿਆਹ ਤੋਂ ਬਾਅਦ ਨਹੀਂ ਮਿਲਦੇ। ਕਰੋ, ਚਲੋ ਤਲਾਕ। ਅੱਗੇ ਤਲਾਕ ਨਹੀਂ ਸੀ ਹੁੰਦੇ ਪਹਿਲਾਂ।
ਉਹ ਕਾਰਨ ਕੀ, ਉਹ ਕਿਆ ਦੇਖਦੇ ਆ ਤੁਸੀਂ?
ਕਾਰਨ ਇਹੀ ਹੈ, ਕਲਯੁਗ। ਅੱਜ ਕੱਲ੍ਹ ਲੋਕਾਂ ਦੇ ਦਿਮਾਗ ਬਦਲ ਗਏ।
ਕਲਯੁਗ ਤਾਂ ਪਹਿਲਾਂ ਵੀ ਸੀ।
ਪਹਿਲਾਂ ਸੀ ਨਾ, ਪ੍ਰਭਾਵ ਨਹੀਂ ਸੀ। ਉਸ ਟਾਈਮ ਲੋਕਾਂ 'ਚ ਪਿਆਰ ਕਰਕੇ ਪ੍ਰਭਾਵ ਨਹੀਂ ਸੀ। ਹੁਣ ਲੋਕਾਂ ਨਾਲ ਦੇ ਉੱਡਦੇ ਰਹਿੰਦੇ ਆ, ਮੈਂ ਦੇਖਦਾ ਉਰੇ। 15-15 ਸਾਲ ਦਾ ਮੁੰਡਾ ਹੈ, ਮੋਟਰਸਾਈਕਲ, ਹਰ, 20-20 ਹਜ਼ਾਰ ਦੇ ਮੋਬਾਈਲ ਲਏ ਪਏ। ਸਾਡੇ ਟਾਈਮ ਮੋਬਾਈਲ ਹੁੰਦੇ ਸੀ? ਸਰ ਜੀ, ਕੋਈ ਡੈਥ ਹੋ ਜਾਂਦੀ ਸੀ ਨਾ, ਜਿੰਨੇ ਸ਼ਹਿਰਾਂ 'ਚ ਉਹਨਾਂ ਦੇ ਰਿਸ਼ਤੇਦਾਰ ਹੁੰਦੇ ਸੀ, ਉਹਨਾਂ ਸ਼ਹਿਰਾਂ 'ਚ ਬੰਦੇ ਭੇਜਣੇ ਪੈਂਦੇ ਸੀ। ਤਾਂ ਜਾ ਕੇ ਸੁਨੇਹਾ ਲੱਗਦਾ ਸੀ। ਹੁਣ 4 ਵਜੇ ਮੌਤ ਹੋਵੇ, 4:30 ਸਾਰੇ ਰਿਸ਼ਤੇਦਾਰ ਨੂੰ ਪਤਾ ਲੱਗਦਾ ਮਰ ਗਏ। ਅੱਛਾ। ਹਾਂ, ਉਸ ਟਾਈਮ ਨਹੀਂ ਸੀ ਇਹ ਕੰਮ।
ਗੱਲ ਸਹੀ ਹੈ।
ਹਾਂ, ਹੁਣ ਇਹ ਜੋ ਵਿਗਿਆਨ ਹੈ, ਟੀਵੀ ਹੈ, ਮੋਬਾਈਲ ਹੈ, ਇਹਨਾਂ ਵਿੱਚ ਥੋੜ੍ਹੀ ਜਿਹੀ ਬੱਚਿਆਂ ਦੇ ਗਲਤ ਅਸਰ ਪੈ ਰਿਹਾ।
ਅੱਛਾ, ਜਿਸ ਤਰ੍ਹਾਂ ਅੱਜ ਕੱਲ੍ਹ ਬੱਚਿਆਂ ਦੇ ਵਿੱਚ ਸਹਿਣਸ਼ੀਲਤਾ ਇੰਨੀ ਹੈ ਨਹੀਂ, ਜਿੱਦਾਂ ਤੁਸੀਂ ਦੇਖਦੇ ਹੋ, ਜਿੱਦਾਂ ਇਹ ਕਹਿ ਦਿੰਦੇ ਕਿ ਮੈਦਾ ਕਾਫੀ ਕਮਜ਼ੋਰ ਹੈ, ਯਾਨੀ ਬਰਦਾਸ਼ਤ ਨਹੀਂ ਹੁੰਦਾ ਉਹਨਾਂ ਤੋਂ, ਹੈ ਨਾ, ਕਿ ਉਹਨਾਂ ਦਾ ਕੀ ਕਾਰਨ ਦੇਖਦੇ ਹੋ?
ਉਹਨਾਂ ਦਾ ਕਾਰਨ ਇਹ ਹੈ ਜੀ, ਸਭ ਤੋਂ ਪਹਿਲਾਂ ਸਾਡਾ ਖਾਣਾ ਬਦਲ ਗਿਆ।
ਕਿਵੇਂ? ਹੁਣ ਇੱਕ ਮਹਾਨ ਗੱਲ ਮੈਂ ਕਹਿ ਰਿਹਾ ਤੁਹਾਨੂੰ। ਜੀ। ਮੇਰੀ ਦੁਕਾਨ ਤੇ ਇੱਕ ਡਾਕਟਰ ਆਇਆ। ਕਹਿੰਦਾ ਵੀ ਤੁਹਾਡੇ RO ਲੱਗਿਆ ਹੋਇਆ? ਮੈਂ ਕਿਹਾ ਨਹੀਂ। ਕਹਿੰਦਾ ਪਾਣੀ? ਮੈਂ ਕਿਹਾ ਖੂਹ ਦਾ। ਕਹਿੰਦਾ ਉਹਦਾ ਸ਼ੋਰਾ ਹੁੰਦਾ। RO ਲਵਾਓ, ਸ਼ੋਰਾ ਨਿਕਲ ਜਾਏਗਾ, ਫਿਰ ਪੀਆ ਕਰੋ ਪਾਣੀ। ਉਹ ਮੈਂ ਕਿਹਾ ਭਾਈ ਅਸੀਂ RO ਨਹੀਂ ਲਵਾਉਣਾ। ਕਹਿੰਦਾ ਕਿਉਂ? ਮੈਂ ਕਿਹਾ ਰੱਬ ਪਾਗਲ ਹੈ ਜਿਹਨੇ ਧਰਤੀ ਸ਼ੋਰਾ ਪਾਤਾ? ਇਹ ਸ਼ੋਰਾ ਹੈ ਕਾਹਦੇ ਵਾਸਤੇ?
ਜੀ।
ਜੋ ਅਸੀਂ ਖਾਂਦੇ ਹਾਂ ਉਹਨੂੰ ਪਚਾਉਣ ਵਾਸਤੇ। ਜੇ ਅਸੀਂ ਸ਼ੋਰੇ ਵਾਲਾ ਪਾਣੀ ਨਹੀਂ ਪੀਵਾਂਗੇ ਤਾਂ ਸਾਡਾ ਪਾਚਨ ਕਿਰਿਆ ਕਿਵੇਂ ਸਹੀ ਰਹੇਗੀ? ਅੱਜ ਕੱਲ੍ਹ RO ਲੱਗ ਗਏ ਹੈ, ਖਾਣਾ ਮੈਦੇ ਵਾਲਾ, ਪੀਜ਼ਾ, ਬਰਗਰ, ਫਲਾਣਾ ਢਿਮਕਾਣਾ। ਰੋਟੀ 3 ਘੰਟੇ 'ਚ ਪਚਦੀ ਹੈ, ਮੈਦਾ 8 ਘੰਟੇ 'ਚ ਪਚਦਾ ਹੈ। ਇੱਥੇ ਕਰਕੇ ਬੰਦਿਆਂ ਦੇ ਸਰੀਰਾਂ 'ਚ ਜਾਨ ਹੀ ਨਹੀਂ ਰਹੀ। ਸਾਡਾ ਖਾਣਾ ਗਲਤ ਹੈ। ਟੀਵੀਆਂ ਨੇ ਤੇ ਮੋਬਾਈਲਾਂ ਨੇ ਵਿਗਾੜ ਤੇ ਬੱਚੇ। ਕੁਛ ਚੰਦ ਬੱਚੇ हैं ਜੋ ਮਾਂ ਬਾਪ ਦੇ ਅੰਡਰ हैं, ਉਹ ਠੀਕ ਹੈ, ਸਾਰੇ ਵਿਗੜੇ ਹੋਏ ਨਹੀਂ ਹੈ, ਸਾਰੇ ਸਹੀ ਵੀ ਨਹੀਂ ਹੈ, ਲੇਕਿਨ ਜੋ ਜ਼ਮਾਨਾ ਹੈ, ਉਹ ਪੁਰਾਣੇ ਜ਼ਮਾਨੇ ਨਾਲ ਅੱਜ ਦੇ ਸਾਨੂੰ ਗੱਲਾਂ ਪਸੰਦ ਨਹੀਂ।
ਕੁਛ ਗੱਲਾਂ ਯਾਦ ਆਉਂਦੀਆਂ ਨੇ ਪੁਰਾਣੀਆਂ?
ਮੈਂ ਤਾਂ ਸਾਰੀਆਂ ਪੁਰਾਣੀਆਂ ਗੱਲਾਂ ਯਾਦ ਕਰਕੇ ਹੀ ਰਹਿੰਦਾ।
ਅੱਜ ਵਧੀਆ ਲੱਗ ਰਿਹਾ ਗੱਲਾਂ?
ਵਧੀਆ ਮੈਨੂੰ ਲੱਗਦਾ, ਨਵੀਂ ਪਨੀਰੀ ਨਾਲ ਗੱਲ ਤਾਂ ਕਰਨੀ ਹੁੰਦੀ ਹੈ, ਕਿਉਂ ਜੇ ਅਸੀਂ ਉਹਨਾਂ ਨੂੰ ਅਕਲ ਸਿਖਾਉਂਦੇ ਹਾਂ, ਸਿੱਖਦੇ ਹੈ ਹੀ ਨਹੀਂ, ਪਰ ਫਿਰ ਵੀ ਮੇਰਾ ਤਾਂ ਕੰਮ ਹੈ ਅਗਲੇ ਨੂੰ ਕਹਿ ਦੇਣਾ, ਬਾਈ ਇੱਥੇ ਤੂੰ ਗਲਤ ਹੈ।
ਪਰ ਇਹ ਤੁਹਾਡੀ ਆਵਾਜ਼ ਬਹੁਤ ਦੂਰ ਤੱਕ ਜਾਏਗੀ, ਕਿਉਂਕਿ ਮੈਨੂੰ ਉਮੀਦ ਹੈ ਕਿ ਲੋਕ ਇਸ ਚੀਜ਼ ਨੂੰ, ਤੁਹਾਡੀਆਂ ਗੱਲਾਂ ਸੁਣ ਕੇ ਬਹੁਤ ਕੁਝ ਸਿੱਖਣ ਨੂੰ ਮਿਲੇਗਾ, ਕਿਉਂਕਿ ਗੱਲਾਂ ਤੁਸੀਂ ਬੜੀਆਂ ਪਿਆਰੀਆਂ ਕਰ ਰਹੇ ਹੋ।
ਦੇਖੋ, ਮੈਂ ਹਲੇ ਵੀ ਉਸੇ ਪੁਰਾਣੇ ਹਾਲਾਤ ਤੇ ਹੀ ਚੱਲ ਰਿਹਾ। ਮੈਂ ਨਵੀਂ ਪਨੀਰੀ 'ਚ ਪੈਰ ਨਹੀਂ ਰੱਖਿਆ। ਨਵੀਂ ਪਨੀਰੀ, ਮੇਰੇ ਬੱਚੇ ਵੀ ਜਵਾਨ ਹੈ।
ਪਰ ਬੱਚਿਆਂ ਨੇ ਕੋਈ ਨਾ ਕੋਈ ਸਲਾਹ ਤਾਂ ਦਿੰਦੇ ਹੋਣੇ।
ਬੱਚਿਆਂ ਨੂੰ ਮੈਂ ਸਿੱਧੀ ਗੱਲ ਕਰ ਦਿੰਦਾ ਬਈ ਇਹ ਕੰਮ ਤੁਸੀਂ ਐਵੇਂ ਕਰਨਾ, ਇਹ ਐਵੇਂ ਕਰਨਾ। ਮੰਨਦੇ ਵੀ ਹੈ। ਜੇ ਕਈ ਵਾਰੀ ਨਹੀਂ ਮੰਨਦੇ ਤਾਂ ਫਿਰ ਕਰਕੇ ਉਹਨਾਂ ਨੂੰ ਪਤਾ ਲੱਗਦਾ ਵੀ ਡੈਡੀ ਨੇ ਸਹੀ ਕਿਹਾ, ਬਾਅਦ ਵਿੱਚ ਪਤਾ ਲੱਗਦਾ। ਪਰ ਫਿਰ ਵੀ ਮੇਰੇ ਬੱਚੇ ਠੀਕ ਹੈ, ਐਸੀ ਕੋਈ ਗੱਲ ਨਹੀਂ। ਅੱਛਾ। ਠੀਕ ਹੈ, ਮੰਨਦੇ, 90% ਮੇਰੀ ਗੱਲ ਮੰਨਦੇ। ਜੇ 10% ਮਨਮਾਨੀ ਕਰਦੇ ਆ ਤੇ ਫਿਰ ਮੈਂ ਵੀ ਉਹਨਾਂ ਨੂੰ ਕਹਿ ਦੇਣਾ ਵੀ ਆਓ, ਛੂਟ ਹੈ।
ਸੌਰੀ।
ਜੇ ਸਮਾਜ ਵਿੱਚ ਜੀਣਾ ਤਾਂ ਇਨਸਾਨੀਅਤ ਜ਼ਰੂਰੀ ਹੈ। ਜੇ ਇਨਸਾਨੀਅਤ ਨਹੀਂ ਹੈ ਤਾਂ ਸਮਾਜ ਤੁਹਾਨੂੰ ਦੁਰਕਾਰ ਦੇਗਾ।
ਬਹੁਤ ਵਧੀਆ।
ਮੇਰਾ ਤਾਂ ਇੰਨਾ ਕਹਿਣਾ।
ਬਹੁਤ ਵਧੀਆ ਜੀ, ਬਹੁਤ ਪਿਆਰੀਆਂ ਗੱਲਾਂ ਬਾਤਾਂ ਕੀਤੀਆਂ। So thank you so much, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਧੰਨਵਾਦ।